ਤੁਹਾਡੇ ਦਾਦਾ ਜੀ ਸ਼ੁਰੂ ਤੋਂ ਇਸ ਗਾਰਮੈਂਟਸ ਦੇ ਵਿੱਚ ਰਹੇ ਨੇ। ਕਿਵੇਂ ਦਾ ਦੌਰ ਸੀ ਉਦੋਂ? ਤੇ ਨਾ ਤਾਂ ਇੰਜੀਨੀਅਰਿੰਗ ਸੀਗੀ, ਨਾ ਹੀ ਇੰਨੀ ਟੈਕਨੋਲੋਜੀ ਸੀਗੀ।
ਸਾਡੇ ਫਾਦਰ ਸਾਹਿਬ ਨੇ, ਸਾਡੇ ਦਾਦਾ ਜੀ ਨੇ ਜਾਂ ਮੈਂ ਖੁਦ, ਅਸੀਂ ਬਹੁਤ ਮਿਹਨਤਾਂ ਕੀਤੀਆਂ ਹੋਈਆਂ ਨੇ। ਸਾਈਕਲਾਂ ਤੇ ਮਾਲ ਛੱਡਣ ਜਾਂਦੇ ਰਹੇ ਹਾਂ, ਸਕੂਟਰਾਂ ਤੇ ਮਾਲ ਢੋਂਦੇ ਰਹੇ ਹਾਂ, ਹਰ ਦੌਰ ਚੋਂ ਨਿਕਲੇ ਹਾਂ।
ਜਿਹੜੀ ਇਹ ਇੰਡਸਟਰੀ ਹੈ, ਇਹ ਸਾਡੇ ਪੰਜਾਬੀ ਮੁੰਡੇ ਕਿੰਨਾ ਕੁ ਉਹਦੇ ਸਾਥ ਦੇ ਰਹੇ ਹੈ?
ਉੱਪਰਲੇ ਲੈਵਲ ਤੇ ਤਾਂ ਅੱਜ ਵੀ ਮੈਨੇਜਰ ਕਹਿ ਲਓ ਜਾਂ ਸੁਪਰਵਾਈਜ਼ਰ ਕਰੋ, ਉਹ ਤਾਂ ਪੰਜਾਬੀ ਹੈਗੇ ਆ ਇੰਡਸਟਰੀ ਦੇ ਵਿੱਚ, ਲੇਕਿਨ ਕੰਮ ਕਰਨ ਵਾਲੇ ਨੱਬੇ ਪਰਸੈਂਟ ਲੇਬਰ ਜਿਹੜੀ ਹੈ ਯੂਪੀ ਔਰ ਬਿਹਾਰ ਦੀ ਹੈ। ਅੱਜ ਅਗਰ ਕਹੀਏ ਵੀ ਇੰਡਸਟਰੀ ਚੋਂ ਇਹ ਲੇਬਰ ਨਿਕਲ ਜੇ ਤੇ ਇੰਡਸਟਰੀ ਦਾ ਕੰਮ ਪੰਜਾਹ ਪਰਸੈਂਟ ਰਹਿ ਜਾਏਗਾ।
ਇਕਹੱਤਰ ਦੀ ਲੜਾਈ 'ਚ ਅਸੀਂ ਲੁਧਿਆਣੇ ਦਾ ਰੋਲ ਬੜਾ ਵੱਡਾ ਗਿਣਦੇ ਹਾਂ, ਕਿਉਂਕਿ ਆਰਮੀ ਨੂੰ ਉਸ ਟਾਈਮ ਜਿਹੜਾ ਕੱਪੜਾ ਦੀ ਸਪਲਾਈ ਸੀਗੀ, ਉਹ ਲੁਧਿਆਣਾ ਦੇ ਰਿਹਾ ਸੀ।
ਬੈਰਟ ਕੈਪ, ਜਰਸੀ, ਜੈਕਟ, ਹਰ ਚੀਜ਼ ਇੱਥੋਂ ਬਣ ਕੇ ਜਾਂਦੀ ਸੀ ਜੀ। ਅੱਜ ਵੀ ਆਰਮੀ ਦਾ ਮਾਲ ਇੱਥੇ ਬਹੁਤ ਬਣਦਾ ਹੈ।
ਜੈਕਟ ਪਹਿਲਾਂ ਬੰਗਲੌਰ ਬਣਦੀ ਸੀਗੀ। ਹੌਲੀ ਹੌਲੀ ਜਦੋਂ ਅਸੀਂ ਇਸ ਇੰਡਸਟਰੀ 'ਚ ਆਏ, ਜੈਕਟ ਦੇ ਕੱਪੜੇ ਲੈਣੇ ਲੈ ਕੇ ਆਏ, ਸ਼ੁਰੂ ਕੀਤਾ ਇੱਥੇ ਜੈਕਟ ਲੁਧਿਆਣੇ ਬਣਨੀ ਸ਼ੁਰੂ ਹੋ ਗਈ। ਅੱਜ ਇੰਡੀਆ ਦੀ ਸਭ ਤੋਂ ਵੱਧ ਜੈਕਟ ਲੁਧਿਆਣਾ 'ਚ ਹੀ ਬਣਦੀ ਹੈ।
ਇੱਕ ਵੈਲਿਊ ਬਣਦੀ ਹੈ ਕਿ ਹਾਂ, ਇੱਥੇ ਮਾਲ ਵਧੀਆ ਮਿਲਦਾ ਹੈ, ਇੱਥੇ ਕੁਆਲਿਟੀ ਚੰਗੀ ਹੈ।
ਲੁਧਿਆਣਾ ਦੀ ਇੰਡਸਟਰੀ ਤੋਂ ਬਿਨਾਂ ਅੱਜ ਕੋਈ ਵੀ ਵੱਡਾ ਬ੍ਰਾਂਡ, ਚਾਹੇ ਰੇਮੰਡਸ ਹੈ, ਆਦਿੱਤਿਆ ਬਿਰਲਾ ਹੈ, ਰਿਲਾਇੰਸ ਹੈ, ਵਾਲਮਾਰਟ ਹੈ, ਇਹ ਕੋਈ ਵੀ ਗਰੁੱਪਸ ਲੁਧਿਆਣਾ ਦੀ ਫੀਡਿੰਗ ਤੋਂ ਬਿਨਾਂ ਸਰਵਿਸ ਆਪਣੀ ਮਾਰਕੀਟ ਨੂੰ ਸਪਲਾਈ ਨਹੀਂ ਕਰ ਸਕਦੇ।
ਇੱਕ ਬੁਰਾ ਦੌਰ ਵੀ ਆਇਆ ਸੀ ਰਸ਼ੀਆ ਵਾਲਾ।
ਦੌਰ ਬਹੁਤ ਵਧੀਆ ਚੱਲਿਆ, ਲੇਕਿਨ ਉਹਦਾ ਐਂਡ ਬਹੁਤ ਮਾੜਾ ਹੈ। ਬਹੁਤ ਵਧੀਆ ਕੰਪਨੀਆਂ ਹੁੰਦੀਆਂ ਜਿਹੜੀਆਂ ਕਿ ਖਤਮ ਹੀ ਹੋ ਗਈ।
ਅਸੀਂ ਮੰਨ ਸਕਦੇ ਹਾਂ ਕਿ ਇੰਡੀਆ ਨੂੰ ਜਿਹੜੀ ਜੈਕਟ ਦੀ ਸਭ ਤੋਂ ਵੱਡੀ ਸਪਲਾਈ ਹੈ, ਉਹ ਲੁਧਿਆਣੇ ਤੋਂ ਜਾਂਦੀ।
ਹਾਂਜੀ, ਇਹ ਲੁਧਿਆਣੇ ਹੈ ਜੀ।
ਚਾਈਨਾ ਸਾਨੂੰ ਕਿੰਨਾ ਕੁ ਨੁਕਸਾਨ ਦਿੰਦਾ ਹੈ? ਕੀ ਉਹਨਾਂ ਕੋਲ ਸਾਡੇ ਤੋਂ ਵੱਡਾ ਐਜ ਹੈ?
ਚਾਈਨਾ ਦਾ ਕੋਈ ਹਾਲੇ ਸਾਡੇ ਕੋਲ ਮੁਕਾਬਲਾ ਕਰਨ ਦੀ ਹਿੰਮਤ ਨਹੀਂ ਹੈ ਜੀ।
ਨਮਸਤੇ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ Arshdeep Singh ਸਮਰ ਤੇ ਤੁਹਾਡਾ The Summer News ਦੇ ਖਾਸ ਪ੍ਰੋਗਰਾਮ ਗੱਲ ਹੈ ਪੰਜਾਬ ਦੀ ਚ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ। ਲੁਧਿਆਣਾ ਜੋ ਕਿ ਗਾਰਮੈਂਟਸ ਪੂਰੀ ਦੁਨੀਆ 'ਚ ਆਪਣਾ ਨਾਮ ਕਮਾ ਚੁੱਕਾ ਹੈ। ਅੱਜ ਸਾਡੇ ਨਾਲ ਨੇ ਲੁਧਿਆਣਾ ਟੈਕਸਟਾਈਲ ਟ੍ਰੇਡਰਜ਼ ਐਸੋਸੀਏਸ਼ਨ ਦੇ ਪ੍ਰਧਾਨ ਕਿੰਟੀ ਠੁਕਰਾਲ ਜੀ। ਸਤਿ ਸ੍ਰੀ ਅਕਾਲ ਕਿੰਟੀ ਜੀ, ਕੀ ਹਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦੇ ਨਾਲ ਹੀ ਸਾਡੇ ਨਾਲ ਮੌਜੂਦ ਨੇ ਰਵਿੰਦਰ ਗੋਇਲ ਜੀ, ਜੋ ਕਿ ਸੀਨੀਅਰ ਵਾਈਸ ਪ੍ਰਧਾਨ ਨੇ ਐਸੋਸੀਏਸ਼ਨ ਦੇ। ਸਤਿ ਸ੍ਰੀ ਅਕਾਲ ਜੀ ਰਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਇਹਦੇ ਨਾਲ ਹੀ ਮੌਜੂਦ ਨੇ ਟੋਨੀ ਚਾਵਲਾ ਜੀ, ਜੋ ਕਿ ਐਸੋਸੀਏਸ਼ਨ ਦੇ ਚੇਅਰਮੈਨ ਨੇ। ਸਤਿ ਸ੍ਰੀ ਅਕਾਲ ਟੋਨੀ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਨਾਲ ਮੌਜੂਦ ਨੇ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਸੁਖਮੀਤ ਜੀ। ਸਤਿ ਸ੍ਰੀ ਅਕਾਲ ਸੁਖਮੀਤ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਟੀ ਜੀ, ਬਹੁਤ ਨਾਮ ਹੈ ਪੂਰੀ ਦੁਨੀਆ 'ਚ ਗਾਰਮੈਂਟਸ ਦਾ ਲੁਧਿਆਣੇ ਨਾਲ ਜੁੜਿਆ। ਗਾਰਮੈਂਟਸ ਕਿਵੇਂ ਆਇਆ ਲੁਧਿਆਣੇ ਦੇ ਵਿੱਚ?
ਗਾਰਮੈਂਟ ਦੀ ਜਿਹੜੀ ਹਿਸਟਰੀ ਹੈ ਜੀ, ਪਹਿਲੇ ਤੇ ਵੂਲਨ ਦੇ ਨਾਂ ਤੋਂ ਜਾਣਿਆ ਜਾਂਦਾ ਸੀ ਲੁਧਿਆਣਾ, ਕਿ ਵੂਲਨ ਦੀ ਇੱਕ ਬਹੁਤ ਵੱਡੀ ਮਾਰਕੀਟ ਪਛਾਣ ਬਣਾਈ ਵੂਲਨ ਦੇ ਵਿੱਚ ਲੁਧਿਆਣੇ ਨੇ। ਸ਼ੁਰੂਆਤ ਆਪਾਂ ਜੇ ਕਹਿ ਦਈਏ ਗਾਰਮੈਂਟ ਦੀ ਵੂਲਨ ਤੋਂ ਹੋਈ।
ਫਿਰ ਇੱਥੋਂ ਆਰਮੀ ਸਪਲਾਈ ਬਹੁਤ ਇੱਕ ਨਾਲ ਸਾਈਡ ਬਾਈ ਸਾਈਡ ਚੱਲਦਾ ਸੀ ਆਰਮੀ ਸਪਲਾਈ ਦਾ ਕੰਮ ਵੀ, ਜਿਹੜਾ ਕਿ ਹੁਣ ਤੱਕ ਵੀ ਚੱਲਦਾ। ਤੇ ਉੱਥੋਂ ਗਾਰਮੈਂਟ ਦੀ ਸ਼ੁਰੂਆਤ ਹੋਈ। ਉਸ ਤੋਂ ਬਾਅਦ ਜਿਹੜਾ ਆਪਾਂ ਕਹਿ ਲਈਏ ਕਿ ਵਧੀਆ ਗਾਰਮੈਂਟ ਬਣਨਾ ਸ਼ੁਰੂ ਹੋਇਆ ਬਿਆਸੀ ਤਿਰਾਸੀ 'ਚ, ਜਿਸ 'ਚ ਹਰ ਤਰ੍ਹਾਂ ਦਾ ਗਾਰਮੈਂਟ ਦੀ ਐਂਟਰੀ ਹੋਈ, ਜਿਸ 'ਚ ਬੱਚੇ ਦਾ ਗਾਰਮੈਂਟ ਕਹਿ ਲਓ, ਜੈਕਟ ਕਹਿ ਲਓ ਜਾਂ ਲੇਡੀ ਸੂਟ ਕਹਿ ਲਓ ਜਾਂ ਲੇਡੀਜ਼ ਕੁੜਤੀ ਕਹਿ ਲਓ। ਉਹਦੇ ਨਾਲ ਕਰਦੇ ਕਰਦੇ ਅੱਜ ਕੋਈ ਵੀ ਗਾਰਮੈਂਟ ਐਸਾ ਨਹੀਂ ਜਿਹੜਾ ਲੁਧਿਆਣੇ 'ਚ ਨਾ ਬਣਦਾ ਹੋਵੇ। ਔਰ ਜਿੰਨੀਆਂ ਵੀ ਵਰਲਡ ਕਲਾਸ ਕੰਪਨੀਆਂ ਔਰ ਇੰਡੀਆ ਲੈਵਲ ਦੇ ਜਿੰਨੇ ਬ੍ਰਾਂਡ ਹੈਗੇ ਨੇ, ਸਭ ਦੀ ਮੈਨੂਫੈਕਚਰਿੰਗ ਅੱਜ ਲੁਧਿਆਣੇ ਵਿੱਚ ਹੁੰਦੀ ਹੈ।
ਜੀ ਜੀ ਜਿਹੜੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਜਿਹੜੀ ਸ਼ੁਰੂਆਤ ਹੈ ਵੂਲਨ ਤੋਂ ਸ਼ੁਰੂ ਹੋਈ, ਆਰਮੀ ਦਾ ਵੀ ਜਿਹੜਾ ਕੱਪੜੇ ਦਾ ਕੰਮ ਵੀ ਸਭ ਤੋਂ ਪਹਿਲੇ ਲੁਧਿਆਣੇ ਤੋਂ ਸ਼ੁਰੂ ਹੋਇਆ, ਕਿ ਜਦੋਂ ਤੁਹਾਡੇ ਜਿਹੜੇ ਫਾਦਰ ਸਾਹਿਬ ਤੇ ਤੁਹਾਡੇ ਦਾਦਾ ਜੀ ਸ਼ੁਰੂ ਤੋਂ ਇਸ ਗਾਰਮੈਂਟਸ ਦੇ ਵਿੱਚ ਰਹੇ ਨੇ, ਕਿਵੇਂ ਦਾ ਦੌਰ ਸੀ ਉਦੋਂ? ਕਿਉਂਕਿ ਉਦੋਂ ਤੇ ਨਾ ਤਾਂ ਇੰਜੀਨੀਅਰਿੰਗ ਸੀਗੀ, ਨਾ ਹੀ ਇੰਨੀ ਟੈਕਨੋਲੋਜੀ ਸੀਗੀ। ਕਿੱਦਾਂ ਦਾ ਦੌਰ ਸੀਗਾ ਉਹ?
ਅਸੀਂ ਉੱਨੀ ਸੌ ਸਤਵੰਜਾ ਚੋਂ ਪਾਕਿਸਤਾਨ ਤੋਂ ਆਏ ਹਾਂ ਜੀ, ਸ਼ੇਖੂਪੁਰਾ ਤੋਂ।
ਜੀ ਜੀ
ਤੇ ਸਾਡੇ ਦਾਦਾ ਜੀ ਨੇ, ਪੜਦਾਦਾ ਜੀ ਨੇ ਉੱਨੀ ਸੌ ਇਕਵੰਜਾ ਦੇ ਵਿੱਚ ਰਿਟੇਲ ਤੋਂ ਕੱਪੜੇ ਦਾ ਕੰਮ ਸ਼ੁਰੂ ਕੀਤਾ।
ਜੀ
ਮੈਂ ਫੋਰਥ ਜਨਰੇਸ਼ਨ 'ਚ ਹੈਗਾ ਇਸ ਲਾਈਨ 'ਚ। ਮੇਰੇ ਬੱਚੇ ਹੁਣ ਕੰਮ 'ਚ ਨਾਲ ਨੇ, ਉਹ ਫਿਫਥ ਜਨਰੇਸ਼ਨ 'ਚ ਹੈਗੇ ਨੇ ਇਸ ਲਾਈਨ ਦੇ ਵਿੱਚ।
ਜੀ ਜੀ
ਅਸੀਂ ਬਹੱਤਰ ਤੱਕ ਅਸੀਂ ਰਿਟੇਲ ਦਾ ਕੰਮ ਹੀ ਕੀਤਾ ਤੇ ਜਿਹੜਾ ਕਿ ਸਾਡਾ ਸਨ ਦੋ ਹਜ਼ਾਰ ਤੱਕ ਰਿਟੇਲ ਦਾ ਕੰਮ ਚੱਲਦਾ ਰਿਹਾ।
ਜੀ
ਸਾਈਡ ਬਾਏ ਸਾਈਡ ਮੇਰੇ ਫਾਦਰ ਸਾਹਿਬ ਨੇ ਨਾਲ ਆਰਮੀ ਨੂੰ ਸਪਲਾਈ ਕੱਪੜਾ ਕਰਨ ਦਾ ਕੰਮ ਸ਼ੁਰੂ ਕੀਤਾ, ਜਿਹੜਾ ਕਿ ਇੱਥੇ ਆਰਮੀ ਦੇ ਜਿੰਨੇ ਯੂਨਿਟ ਲੱਗੇ ਹੋਏ ਸੀ, ਉਹਨਾਂ ਨੂੰ ਸਾਡਾ ਮਟੀਰੀਅਲ ਜਾਂਦਾ ਸੀ, ਕੱਪੜਾ ਜਾਂਦਾ ਸੀ, ਜਿਹੜਾ ਕਿ ਜਰਸੀ ਬਣਦੀ ਸੀ, ਉੱਥੇ ਟੈਕਸਟਾਈਲ ਯੂਸ ਹੁੰਦੀ ਸੀ ਜਾਂ ਗਰਮ ਪਜਾਮਾ ਬਣਦਾ ਸੀ, ਉਹ 'ਚ ਕੱਪੜਾ ਯੂਸ ਹੁੰਦਾ ਸੀ ਟੈਕਸਟਾਈਲ, ਉਹ ਅਸੀਂ ਸਪਲਾਈ ਕਰਦੇ ਸੀਗੇ।
ਜੀ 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 ਜੀ
ਸਾਡੀ ਉੱਥੋਂ ਸ਼ੁਰੂਆਤ ਹੋਈ, ਗਾਰਮੈਂਟ ਨਾਲ ਅਸੀਂ ਜੁੜਨਾ ਸ਼ੁਰੂ ਕੀਤਾ।
ਜੀ
ਤੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਬਿਆਸੀ ਵਿੱਚ ਕੱਪੜੇ ਦੇ ਕੰਮ 'ਚ ਐਂਟਰੀ ਮਾਰੀ ਤੇ ਫਿਰ ਮੈਂ ਹੌਲੀ ਹੌਲੀ ਨਾਲ ਗਾਰਮੈਂਟ ਇੰਡਸਟਰੀ ਦੇ ਵਿੱਚ ਵੀ ਆਪਣਾ ਕਦਮ ਰੱਖਿਆ।
ਜੀ ਜੀ
ਤੇ ਅਸੀਂ ਸ਼ੁਰੂਆਤੀ ਦੌਰ 'ਚ ਜੇ ਆਪਾਂ ਕਹੀਏ, ਸਾਡੇ ਫਾਦਰ ਸਾਹਿਬ ਨੇ, ਸਾਡੇ ਦਾਦਾ ਜੀ ਨੇ ਜਾਂ ਮੈਂ ਖੁਦ, ਅਸੀਂ ਬਹੁਤ ਮਿਹਨਤਾਂ ਕੀਤੀਆਂ ਹੋਈਆਂ ਨੇ।
ਕਿੱਦਾਂ ਦੀ ਮਿਹਨਤ ਕੀਤੀ ਤੁਸੀਂ ਉਸ ਟਾਈਮ?
ਮਿਹਨਤ ਹਰ ਤਰ੍ਹਾਂ ਦੀ ਜੀ। ਮਾਲ ਜਿਹੜੀਆਂ ਗੱਠਾਂ ਆਉਣੀਆਂ, ਬੇਲਸ ਆਉਣੀਆਂ, ਅਸੀਂ ਆਪ ਖੋਲ੍ਹਣੀਆਂ, ਜਿਹਨੂੰ ਆਪਾਂ ਉਹ ਪੱਤੀ ਤੋੜ ਕਹਿੰਦੇ ਆ, ਪੱਤੀ ਦੇ ਤੋੜ ਦੇ ਨਾਲ ਆਪ ਗੱਠਾਂ ਖੋਲ੍ਹਣੀਆਂ, ਫਿਰ ਮਾਲ ਚੈੱਕ ਕਰਨਾ, ਟੈਲੀ ਕਰਨਾ, ਰਕਸ਼ਾ ਤੇ ਲੱਦਣਾ।
ਜੀ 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 ਜੀ
ਖੁਦ ਸਾਈਕਲਾਂ ਤੱਕ ਮਾਲ ਢੋਂਦੇ ਰਹੇ ਆ, ਸਾਈਕਲਾਂ ਤੇ ਮਾਲ ਛੱਡਣ ਜਾਂਦੇ ਰਹੇ ਆ, ਸਕੂਟਰਾਂ ਤੇ ਮਾਲ ਢੋਂਦੇ ਰਹੇ ਆ।
ਜੀ ਜੀ
ਹਰ ਦੌਰ ਚੋਂ ਨਿਕਲੇ ਆ। ਮੈਂ ਨਹੀਂ, ਬੜੇ ਲੋਕਾਂ ਨੇ ਉਹਨਾਂ ਦਿਨਾਂ ਵਿੱਚ ਇਹੋ ਜਿਹੀ ਮਿਹਨਤ ਅਸੀਂ ਸਭ ਨੇ ਕੀਤੀ ਹੋਈਆਂ।
ਜੀ
ਜੇ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ ਤੇ ਸਾਡੀਆਂ ਬਹੁਤ ਮਿਹਨਤਾਂ ਲੱਗੀਆਂ ਹੋਈਆਂ ਨੇ।
ਜੀ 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 ਜੀ
ਸਾਡੇ ਵੱਡਿਆਂ ਦੀ ਤੇ ਸਾਡੀਆਂ ਬਹੁਤ ਮਿਹਨਤਾਂ ਲੱਗੀਆਂ ਹੋਈਆਂ।
ਰਵਿੰਦਰ ਜੀ, ਜਿਵੇਂ ਦੱਸਿਆ ਜਾਂਦਾ ਹੈ ਕਿ ਇੱਥੇ ਆਰਮੀ ਦਾ ਕੰਮ ਸਭ ਤੋਂ ਪਹਿਲੇ ਹੁੰਦਾ ਸੀਗਾ, ਕਿ ਆਰਮੀ ਦੇ ਜਦੋਂ ਇਕਹੱਤਰ ਦੀ ਲੜਾਈ ਹੋਈ ਹੈ, ਉਦੋਂ ਲੁਧਿਆਣੇ ਨੇ ਸਪਲਾਈ ਦਿੱਤੀ ਉਹਨਾਂ ਨੂੰ?
ਦੇਖੋ ਜੀ, ਮੈਂ ਲੁਧਿਆਣੇ ਦੇ ਵਿੱਚ ਤਿਰਾਸੀ ਦੇ ਵਿੱਚ ਆਇਆ ਜੀ।
ਜੀ
ਦੂਰ ਦੂਰ ਤੱਕ ਨਾ ਤਾਂ ਕੋਈ ਕੱਪੜੇ ਦੀ ਨੌਲੇਜ ਸੀ, ਨਾ ਸਾਡੀ ਫੈਮਿਲੀ 'ਚ ਕਿਸੇ ਨੇ ਕੱਪੜੇ ਦਾ ਕੰਮ ਕੀਤਾ ਸੀ।
ਜੀ ਜੀ
ਲੁਧਿਆਣੇ ਦੇ ਵਿੱਚ ਆਣ ਕੇ ਮੈਂ ਉਸ ਵੇਲੇ ਗਾਰਮੈਂਟ ਇੰਡਸਟਰੀ ਕੋਈ ਇੰਨੀ ਗਰੋਥ ਨਹੀਂ ਸੀ। ਵੂਲਨ ਦਾ ਇੱਥੇ ਜੋ ਬਹੁਤ ਜ਼ਿਆਦਾ ਕੰਮ ਸੀ। ਲੁਧਿਆਣਾ ਇੱਕ ਨੀਟਿੰਗ ਦਾ ਮਾਨਚੈਸਟਰ ਰਿਹਾ ਔਰ ਵੂਲਨ ਦਾ ਮਾਨਚੈਸਟਰ ਰਿਹਾ ਔਰ ਅੱਜ ਵੀ ਹੈ।
ਗਾਰਮੈਂਟਸ ਲਈ ਸਭ ਤੋਂ ਪਹਿਲੇ ਬੱਚੇ ਦਾ ਗਾਰਮੈਂਟਸ ਤਿਆਰ ਹੋਣਾ ਸ਼ੁਰੂ ਹੋਇਆ ਸੀ, ਉਹ ਕੀ ਕਿੱਸਾ ਜੀ ਉਸ?
ਦੇਖੋ, ਹਰ ਚੀਜ਼ ਬਣਦੀ ਸੀ ਇੱਥੇ। ਜੈਂਟਸ ਸ਼ਰਟ ਵੀ ਬਣਦੀ ਸੀ, ਪੈਂਟ ਵੀ, ਟਰਾਊਜ਼ਰ ਬਣਦੀ ਸੀ, ਨਾ ਕਿ ਜੋ ਅੱਜ ਦਾ ਯੁੱਗ ਹੈ। ਅੱਜ ਦੀ ਜਿਹੜੀ ਜਨਰੇਸ਼ਨ ਹੈ, ਉਹ ਡੈਨਮ ਨੂੰ ਬਹੁਤ ਲਾਈਕ ਕਰਦੀ ਹੈ। ਉਸ ਲਈ ਕੋਈ ਡੈਨਮ ਦੀ ਇੰਨੀ ਡਿਵੈਲਪਮੈਂਟ ਨਹੀਂ ਸੀ, ਕਿਉਂਕਿ ਇੰਡੀਆ ਦੇ ਵਿੱਚ ਕੋਈ ਵੀ ਮਿਲ ਡੈਨਮ ਨਹੀਂ ਸੀ ਉਸ ਵੇਲੇ ਬਣਾਉਂਦੀ।
ਜੀ ਜੀ
ਤਿਰਾਸੀ ਚੁਰਾਸੀ ਦੇ ਵਿੱਚ ਸਭ ਤੋਂ ਪਹਿਲਾਂ ਮੁਫਤਲਾਲ ਨੇ ਡੈਨਮ ਨੂੰ ਇੰਟਰੋਡਿਊਸ ਕੀਤਾ ਮਾਰਕੀਟ ਦੇ ਵਿੱਚ। ਲੇਕਿਨ ਉਹ ਡੈਨਮ ਜਿਹੜੀ ਸੀ, ਉਹਨੂੰ ਅਗਰ ਸਟਿਚ ਕਰਕੇ ਪਾ ਦਿੰਦੇ ਸੀ ਤੇ ਆਪਣਾ ਸਰੀਰ ਵੀ ਰੰਗਿਆ ਜਾਂਦਾ ਸੀ।
ਜੀ
ਧੀਰੇ ਧੀਰੇ ਇੱਥੇ ਯੂ ਐਸ ਏ ਦੀ ਡੈਨਮ ਆਈ, ਉਸ ਤੋਂ ਬਾਅਦ ਕੋਰੀਆ ਦੀ ਆਈ। ਫਿਰ ਸਭ ਤੋਂ ਪਹਿਲਾ ਯੂਨਿਟ ਅਰਵਿੰਦ ਨੇ ਲਗਾਇਆ। ਉਸ ਦੇ ਨਾਲ ਪੈਰਲਲ ਹੋਰ ਕਈ ਗਰੋਥ ਕੀਤੀ। ਅਹਿਮਦਾਬਾਦ ਡੈਨਮ ਦੇ ਯੂਨਿਟ ਲੱਗਣੇ ਸ਼ੁਰੂ ਹੋਏ ਔਰ ਗਾਰਮੈਂਟ ਜਿਹੜਾ ਬੱਚੇ ਦੇ ਵਿੱਚ ਇਹਨੂੰ ਇੰਟਰੋਡਿਊਸ ਕੀਤਾ ਗਿਆ ਸੀ। ਖੁਦ ਹੋਲਸੇਲ ਦੇ ਵਿੱਚ ਮੈਂ ਛਿਆਸੀ ਦੇ ਵਿੱਚ ਇੱਥੇ ਆਪਣਾ ਹੋਲਸੇਲ ਯੂਨਿਟ ਖੋਲ੍ਹਿਆ ਔਰ ਮੈਨੂੰ ਨੱਬੇ ਦੇ ਵਿੱਚ ਆਉਂਦੇ ਆਉਂਦੇ ਇੰਨਾ ਕੁ ਮਾਰਕੀਟ ਦੇ ਵਿੱਚ ਰਿਸਪਾਂਸ ਮਿਲਿਆ ਕਿ ਆਪਾਂ ਇੱਕ ਪਲੇਟਫਾਰਮ ਜਿਹੜਾ ਪਕੜਿਆ ਹੋਇਆ ਸੀ, ਉਹਦੇ ਤੇ ਬਹੁਤ ਸੋਲਿਡ ਕੰਮ ਕੀਤਾ ਔਰ ਅੱਜ ਇੰਡਸਟਰੀ ਦੇ ਵਿੱਚ ਉਸ ਨਾਂ ਨੂੰ ਕਾਇਮ ਰੱਖਦੇ ਹੋਏ ਅੱਜ ਵੀ ਅਸੀਂ ਹੋਲਸੇਲ ਦਾ ਬਿਜ਼ਨਸ ਕਰ।
ਜਿਵੇਂ ਡੈਨਮ 'ਚ ਤੁਹਾਡੀ ਬੜੀ ਵੱਡੀ ਮਾਸਟਰੀ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਉਸ ਦੌਰ 'ਚ ਤੁਹਾਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਆਈਆਂ ਸੀ?
ਮੈਂ ਤਿੰਨ ਸਾਲ ਜਿਹੜੇ ਸਰਵਿਸ ਦੇ ਵਿੱਚ ਲਗਾਏ ਆ, ਉਹਦੇ ਵਿੱਚ ਮੈਂ ਬਹੁਤ ਕੁਝ ਸਿੱਖਿਆ ਹੋਇਆ ਸੀ ਔਰ ਮੇਰਾ ਸ਼ੁਰੂ ਤੋਂ ਵਿਜ਼ਨ ਇਹੀ ਰਿਹਾ ਵੀ ਜਿੱਥੇ ਪ੍ਰੋਡਕਟ ਬਣ ਰਿਹਾ, ਉਹਨਾਂ ਨਾਲ ਤਾਲਮੇਲ ਬਹੁਤ ਅੱਛਾ ਬਣਾਓ ਤਾਂ ਕਿ ਆਉਣ ਵਾਲੇ ਟਾਈਮ 'ਚ ਕੋਈ ਵੀ ਦਿੱਕਤ ਨਾ ਆਏ। ਔਰ ਅੱਜ ਵੀ ਸੋਚ ਇਹੀ ਹੈ ਵੀ ਜਿਹੜੇ ਮਿਲ ਓਨਰ ਹੈ, ਉਹਨਾਂ ਨਾਲ ਬਹੁਤ ਅੱਛੇ ਰਿਲੇਸ਼ਨ ਬਣਾਏ ਹੋਏ ਹੈ। ਕਿਸੇ ਕਿਸਮ ਦੀ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ। ਮਾਰਕੀਟ 'ਚ ਜੋ ਵੀ ਆਪਾਂ ਪ੍ਰੋਡਕਟ ਲਾਂਚ ਕੀਤਾ, ਇੱਕ ਦੂਜੇ ਦੀ ਸਲਾਹ ਦੇ ਨਾਲ ਉਹ ਡਿਵੈਲਪ ਹੁੰਦਾ ਗਿਆ ਔਰ ਅੱਜ ਉਹਦੀ ਗਰੋਥ ਹਿੰਦੁਸਤਾਨ ਦੇ ਮੇਰੇ ਖਿਆਲ ਇਸ ਵੇਲੇ ਤਰਤਾਲੀ ਦੇ ਆਸ-ਪਾਸ ਡੈਨਮ ਦੀਆਂ ਮਿੱਲਾਂ ਹੈ। ਥੋੜ੍ਹਾ ਜਿਹਾ ਇਸ ਵੇਲੇ ਡੈਨਮ ਨੂੰ ਹਟ ਕੇ ਲੋਕ ਦੂਸਰੇ ਪ੍ਰੋਡਕਟ ਵੱਲ ਜਾ ਰਹੇ ਹੈ। ਕੁਝ ਚਾਈਨਾ ਨੇ ਬਹੁਤ ਵੱਡੀ ਮਾਰਕੀਟ ਨੂੰ ਕੈਪਚਰ ਕੀਤਾ ਔਰ ਬਹੁਤ ਜ਼ਿਆਦਾ ਪ੍ਰੋਡਕਟ ਜਿਹੜੇ ਹੈ ਚਾਈਨਾ ਦੇ ਇਸ ਵੇਲੇ ਮਾਰਕੀਟ 'ਚ ਚੱਲ ਰਹੇ ਆ। ਇੰਡਸਟਰੀ ਨੂੰ ਉਹਦਾ ਲਾਸ ਵੀ ਹੈ, ਇੰਡੀਅਨ ਇੰਡਸਟਰੀ ਨੂੰ।
ਲੇਕਿਨ ਉਸ ਦਾ ਕੋਈ ਹੱਲ ਨਹੀਂ ਹੈ। ਕੋਈ ਵੀ ਗਾਰਮੈਂਟ ਬਿਨਾਂ ਚਾਈਨਾ ਤੋਂ ਇਸ ਲਈ, ਚਾਹੇ ਰਾਅ ਮਟੀਰੀਅਲ ਲੈ ਲਓ, ਚਾਹੇ ਐਸੈਸਰੀ ਲੈ ਲਓ, ਚਾਈਨਾ ਬਹੁਤ ਅੱਗੇ ਜਾ ਰਿਹਾ ਹੈ।
ਜੀ ਜੀ। ਤੇ ਡੈਨਿਮ ਜਿਵੇਂ ਜਦੋਂ ਆਪਾਂ ਬਣਾਇਆ, ਉਸ ਤੋਂ ਬਾਅਦ ਅਸੀਂ ਐਕਸਪੋਰਟ ਤੱਕ ਵੀ ਗਏ, ਇਹਨੂੰ ਆਪਣਾ ਨਾਮ ਵੀ ਕਮਾਇਆ। ਜਦੋਂ ਤੁਸੀਂ ਸ਼ੁਰੂਆਤੀ ਦੌਰ ਤੇ ਐਕਸਪੋਰਟ ਕੀਤਾ ਸੀਗਾ, ਕੋਈ ਦਿੱਕਤ ਆਈ ਸੀ?
ਨਹੀਂ, ਦੇਖੋ, ਮੈਂ ਖੁਦ ਡਾਇਰੈਕਟ ਐਕਸਪੋਰਟ ਨਹੀਂ ਕੀਤਾ। ਇੱਥੇ ਲੁਧਿਆਣੇ ਦੇ ਵਿੱਚ ਬਹੁਤ ਜ਼ਿਆਦਾ ਮੈਨੂਫੈਕਚਰਰ ਨੇ ਦੁਬਈ, ਸਾਊਦੀ ਅਰਬ, ਜਿਸ ਨੂੰ ਸਾਊਦੀ ਕਹਿੰਦੇ ਆ, ਉਹਦੇ ਵਿੱਚ ਜਾ ਕੇ ਆਪਣੇ ਸੈਂਪਲ ਤਿਆਰ ਕੀਤੇ ਔਰ ਇੱਥੋਂ ਦੀ ਜਿਹੜੀ ਨਾਮੀ ਇੰਡਸਟਰੀ ਹੈ, ਉਹਨਾਂ ਨੇ ਉਹ ਸੈਂਪਲ ਲੈ ਕੇ ਉਹਨਾਂ ਨੂੰ ਬਹੁਤ ਅੱਛਾ ਰਿਸਪਾਂਸ ਮਿਲਿਆ ਔਰ ਬੜੇ ਅੱਛੇ ਆਰਡਰ ਮਿਲੇ।
ਜੀ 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 ਜੀ। ਇਹ ਕਿਹੜਾ ਦੌਰ ਸੀਗਾ?
ਇਹ ਤਕਰੀਬਨ ਕਹਿ ਲਓ ਬਾਨਵੇਂ ਦੇ ਆਸ-ਪਾਸ ਸਟਾਰਟ ਹੋਇਆ, ਨੱਬੇ ਤੋਂ ਬਾਨਵੇਂ ਚ ਸਟਾਰਟ ਹੋ ਗਈ ਐਕਸਪੋਰਟ ਲੁਧਿਆਣੇ ਦੀ ਔਰ ਬਹੁਤ ਜ਼ਿਆਦਾ ਬਲਕ ਕੁਆਂਟੀਟੀ ਦੇ ਵਿੱਚ ਆਰਡਰ ਮਿਲਣੇ ਸ਼ੁਰੂ ਹੋਏ ਔਰ ਉਹਦੇ ਨਾਲ ਆਪ ਖੁਦ ਮੇਰੀ ਉਸ ਵੇਲੇ ਵੀਹ ਦੇ ਆਸ-ਪਾਸ ਮੇਰੇ ਕੋਲ ਐਕਸਪੋਰਟਰ ਸੀ, ਜਿਨ੍ਹਾਂ ਨੂੰ ਮੇਰੀ ਡੇਲੀ ਸਪਲਾਈ ਹੁੰਦੀ ਸੀ ਔਰ ਬਹੁਤ ਅੱਛਾ ਰਿਸਪੌਂਸ ਮਿਲਦਾ ਸੀ।
ਜੀ ਜੀ।
ਧੀਰੇ ਧੀਰੇ ਕੰਪੀਟੀਸ਼ਨ ਵਧਣ ਨਾਲ ਥੋੜੇ ਪ੍ਰੋਬਲਮਾਂ ਵੀ ਆਈਆਂ। ਅੱਜ ਗਾਰਮੈਂਟ ਇੰਡਸਟਰੀ ਦੀ ਥੋੜੀ ਜਿਹੀ ਐਕਸਪੋਰਟ ਦੇ ਵਿੱਚ ਬੈਕ ਚੱਲ ਰਿਹਾ, ਜੋ ਸਟਾਰਟਿੰਗ ਦੌਰ ਤੇ ਸੀ।
ਮਿੰਟੀ ਜੀ, ਸਭ ਤੋਂ ਵੱਡੀ ਗੱਲ ਕਿ ਜਿਹੜੀ ਇਕਹੱਤਰ ਦੀ ਲੜਾਈ ਸੀਗੀ ਸਾਡੀ, ਇਕਹੱਤਰ ਦੀ ਲੜਾਈ 'ਚ ਅਸੀਂ ਲੁਧਿਆਣੇ ਦਾ ਰੋਲ ਬੜਾ ਵੱਡਾ ਗਿਣਦੇ ਹਾਂ, ਕਿਉਂਕਿ ਆਰਮੀ ਨੂੰ ਉਸ ਟਾਈਮ ਜਿਹੜਾ ਕੱਪੜਾ ਦੀ ਸਪਲਾਈ ਸੀਗੀ ਉਹ ਲੁਧਿਆਣਾ ਦੇ ਰਿਹਾ ਸੀਗਾ। ਕੀ ਦੌਰ ਸੀ ਉਹ ਵਾਲਾ?
ਬਹੁਤ ਵਧੀਆ ਸੀਗਾ ਜੀ। ਆਰਮੀ ਦੀ ਸਪਲਾਈ ਖੂਬ ਇੱਥੋਂ ਹੁੰਦੀ ਸੀਗੀ ਕੱਪੜੇ ਦੀ, ਗਾਰਮੈਂਟ ਦੀ ਬਹੁਤ ਜ਼ਿਆਦਾ ਸਪਲਾਈ ਸੀ। ਬੜੇ ਹਿਊਜ ਕੁਆਂਟੀਟੀ ਬਣਾਉਣ ਵਾਲੇ ਇੰਡਸਟਰੀ ਇੱਥੇ ਲੱਗੀ ਹੋਈ ਸੀਗੀ।
ਜੀ ਜੀ
ਬੈਲਟ ਕੈਪ, ਜਰਸੀ, ਜੈਕਟ, ਗਰਮ ਪਜਾਮਾ, ਹਰ ਬਨੈਣ, ਗਰਮ ਬਨੈਣ, ਹਰ ਚੀਜ਼ ਇੱਥੋਂ ਬਣ ਕੇ ਜਾਂਦੀ ਸੀ ਜੀ ਔਰ ਖੂਬ ਸਪਲਾਈ ਚੱਲਦੀ ਸੀ ਔਰ ਹੁਣ ਤੱਕ ਚੱਲਦੀ ਹੈ।
ਜੀ ਜੀ ਜੀ
ਅੱਜ ਵੀ ਆਰਮੀ ਦਾ ਮਾਲ ਇੱਥੇ ਬਹੁਤ ਬਣਦਾ ਹੈ।
ਜੀ।
ਅੱਜ ਵੀ ਉਹ ਚੀਜ਼ ਬਹੁਤ ਜ਼ਿਆਦਾ ਮਤਲਬ ਕਿ ਉਹਨੇ ਆਪਣਾ ਜਗ੍ਹਾ ਲਿੱਤੀ ਹੋਈ ਹੈ।
ਅਸੀਂ ਮੰਨ ਸਕਦੇ ਹਾਂ ਕਿ ਜਿਹੜੀ ਆਰਮੀ ਨੂੰ ਸਪਲਾਈ ਜਾਂਦੀ ਹੈ, ਉਹ ਜਿਹੜਾ ਚੰਗੀ ਕੁਆਲਿਟੀ ਹੈ ਉਹ ਲੁਧਿਆਣਾ ਦਿੰਦਾ।
ਹਾਂ, ਬਿਲਕੁਲ ਲੁਧਿਆਣਾ ਦਿੰਦਾ ਜੀ।
ਜੀ
ਲੁਧਿਆਣਾ ਦਾ ਆਰਮੀ ਦੀ ਸਪਲਾਈ ਵਿੱਚ ਬਹੁਤ ਅੱਛਾ ਨਾਮ ਹੈ ਜੀ।
ਜੀ
ਵੈਸੇ ਤਾਂ ਹੁਣ ਗਾਰਮੈਂਟ ਇੰਡਸਟਰੀ 'ਚ ਬਹੁਤ ਨਾਮ ਹੋ ਗਿਆ, ਗਾਰਮੈਂਟ ਇੰਡਸਟਰੀ ਬਹੁਤ ਅੱਗੇ ਨਿਕਲ ਗਈ ਲੁਧਿਆਣੇ ਦੀ, ਲੇਕਿਨ ਜਿਹੜੇ ਆਰਮੀ ਨੂੰ ਸਪਲਾਈ ਕਰਨ ਵਾਲੇ ਘਰ ਅੱਜ ਵੀ ਹੈਗੇ ਨੇ, ਜਿਹੜੇ ਉਹ ਉੱਥੇ ਲੱਗੇ ਹੋਏ ਨੇ, ਆਪਣੀ ਜਗ੍ਹਾ ਬਣਾ ਕੇ ਰੱਖੀ ਹੈ ਉਹਨਾਂ ਨੇ, ਉਸ ਤਰੀਕੇ ਨਾਲ ਕਰ ਰਹੇ ਹੈਗੇ ਨੇ।
ਜੀ ਜੀ। ਟੋਨੀ ਜੀ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਗਾਰਮੈਂਟਸ ਹੈ ਉਹ ਲੁਧਿਆਣੇ ਦਾ ਇੱਕ ਬੇਸ ਵੀ ਹੈ, ਪੂਰੇ ਵਿਸ਼ਵ 'ਚ ਨਾਮ ਕਮਾਇਆ।
ਕਿੱਦਾਂ ਇਹ ਸ਼ੁਰੂ ਹੋਈ ਤੇ ਕਿਹੜੇ ਇਲਾਕਿਆਂ 'ਚ ਜਾ ਕੇ ਬਣੀ ਹੈ ਛੋਟੀ ਛੋਟੀ ਗਾਰਮੈਂਟਸ ਦੀ ਜਿਹੜੀ ਹੈ ਇਹ ਇੰਡਸਟਰੀ 'ਚ ਖੜੀ ਹੋਈ?
ਦੇਖੋ ਜੀ, ਪਹਿਲਾਂ ਲੁਧਿਆਣਾ ਛੋਟਾ ਹੁੰਦਾ ਸੀਗਾ ਪੁਰਾਣਾ ਏਰੀਆ ਹੁੰਦਾ ਸੀਗਾ, ਮਤਲਬ ਕੁਛ ਏਰੀਆ ਹੈਗੇ ਸੀ ਜਿੱਥੇ ਛੋਟੀ ਛੋਟੀ ਇੰਡਸਟਰੀ ਸੀਗੀ।
ਜੀ, ਜੀ।
ਪਰਮਾਤਮਾ ਦੀ ਕਿਰਪਾ ਨਾਲ ਡੇ ਬਾਏ ਡੇ ਸਭ ਨੇ ਤਰੱਕੀ ਕੀਤੀ।
ਉਹ ਕਿਹੜੀ ਕਿਹੜੇ ਏਰੀਏ ਸੀਗੇ ਜਿੱਥੇ ਛੋਟੀ ਛੋਟੀ ਇੰਡਸਟਰੀ ਬਣੀ ਹੈ?
ਸਰ, ਜਿਵੇਂ ਮਾਧੋਪੁਰੀ ਹੋ ਗਿਆ, ਵੇਟਗੰਜ ਹੋ ਗਿਆ, ਮਤਲਬ ਇਹ ਸਾਰੇ ਏਰੀਆ ਮੇਨ ਤਾਂ ਪੁਰਾਣੇ ਏਰੀਆ ਹੋਈ ਸਾਰੇ, ਪੁਰਾਣਾ ਬਾਜ਼ਾਰ ਹੋ ਗਿਆ, ਸਾਰਾ ਮੇਨ ਏਰੀਆ ਹੀ ਹੁੰਦਾ ਸੀਗਾ।
ਜੀ। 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 ਜੀ, ਇਹ ਕਿਵੇਂ ਬਣੇ? ਇਹ ਕੋਈ ਮਤਲਬ ਜਿਵੇਂ ਵੂਲਨ ਸੀਗਾ, ਉਹਨਾਂ ਦੇ ਕਾਰੀਗਰੀ ਉਹਨਾਂ ਨੇ ਹੀ ਆਪਣੇ ਆਪ ਨੂੰ ਡਿਵੈਲਪ ਕੀਤਾ, ਉਹਨਾਂ ਨੇ ਉਹਨਾਂ ਨੇ ਛੋਟੀ ਛੋਟੀ ਇੰਡਸਟਰੀ ਬਾਅਦ ਚ ਸ਼ੁਰੂ ਕੀਤੀ ਕਿ ਕਾਰੀਗਰ ਕਿੱਦਾਂ ਇਹ ਮਿਲੇ ਤੁਹਾਨੂੰ ਉਦੋਂ?
ਦੇਖੋ ਸਰ, ਪਹਿਲਾਂ ਸਟਾਰਟ ਵੂਲਨ ਤੋਂ ਹੋਇਆ। ਵੂਲਨ ਕਰਕੇ ਲੁਧਿਆਣਾ ਕਸਟਮਰ ਆਉਂਦਾ ਸੀਗਾ। ਕੋਈ ਕੋਈ ਇੰਡੀਆ 'ਚ ਸਭ ਨਾਲੋਂ ਜ਼ਿਆਦਾ ਵੂਲਨ ਤਾਂ ਪੰਜਾਬ 'ਚ ਹੀ ਬਣਦਾ, ਲੁਧਿਆਣੇ ਬਣਦਾ ਸੀਗਾ। ਜੋ ਵੂਲਨ ਲੈਣ ਆਉਂਦਾ ਸੀਗਾ, ਉਹਨੂੰ ਹੌਲੀ ਹੌਲੀ ਜੈਕਟ ਦਾ ਦੌਰ ਆਇਆ, ਜੋ ਜੋ ਜੈਕਟ ਲੈਣੀ ਸ਼ੁਰੂ ਕੀਤੀ। ਪਹਿਲਾਂ ਜੋ ਜੈਕਟ ਲੁਧਿਆਣੇ ਬਣਦੀ ਨਹੀਂ ਸੀਗੀ, ਜੈਕਟ ਪਹਿਲਾਂ ਬੰਗਲੌਰ ਬਣਦੀ ਸੀਗੀ। ਹੌਲੀ ਹੌਲੀ ਜਦੋਂ ਅਸੀਂ ਇਸ ਇੰਡਸਟਰੀ 'ਚ ਆਏ, ਜੈਕਟ ਦੇ ਕੱਪੜੇ ਲੈਣੇ ਲੈ ਕੇ ਆਏ ਸ਼ੁਰੂ ਕੀਤੇ, ਇੱਥੇ ਜੈਕਟ ਲੁਧਿਆਣੇ ਬਣਨੀ ਸ਼ੁਰੂ ਹੋ ਗਈ। ਅੱਜ ਇੰਡੀਆ ਦੀ ਸਭ ਨਾਲੋਂ ਵੱਧ ਜੈਕਟ ਲੁਧਿਆਣਾ 'ਚ ਹੀ ਬਣਦੀ ਹੈ।
ਸੁਖਮਨ ਜੀ, ਸਭ ਤੋਂ ਵੱਡੀ ਗੱਲ ਤੁਹਾਨੂੰ ਇਹਦੇ ਵਿੱਚ ਹੈਗੀ ਹੈ ਕਿ ਸਾਡਾ ਜਿਹੜਾ ਦੇਸ਼ ਹੈ ਉਹ ਖਾਦੀ ਵੱਲ ਬੜਾ ਤੁਰਦਾ ਸੀਗਾ। ਅਸੀਂ ਆਜ਼ਾਦੀ ਤੋਂ ਪਹਿਲੇ ਵੀ ਖਾਦੀ ਨੂੰ ਪ੍ਰਮੋਟ ਕਰਦੇ ਸੀਗੇ, ਉਸ ਤੋਂ ਬਾਅਦ ਵੀ ਗਾਰਮੈਂਟਸ 'ਚ ਕਿੱਦਾਂ ਇੰਡਸਟਰੀ ਨੇ ਐਡਾ ਵੱਡਾ ਨਾਮ ਬਣਾਇਆ ਤੇ ਕਿਵੇਂ ਲੱਗਦਾ ਕਿ ਅਪਗ੍ਰੇਡ ਕਿੱਦਾਂ ਹੋਏ ਇਹ ਸਾਰੇ?
ਸਰ ਦੇਖੋ, ਖਾਦੀ ਦੀ ਜੋ ਜਗ੍ਹਾ ਹੈ ਉਹ ਅੱਜ ਆਪਣੀ ਜਗ੍ਹਾ ਅੱਜ ਵੀ ਕਾਇਮ ਹੈ, ਕਿਉਂਕਿ ਕਾਟਨ ਜਾਂ ਖਾਦੀ ਉਹ ਆਪਣੀ ਜਗ੍ਹਾ ਅੱਜ ਵੀ ਆਪਣੀ ਪੂਰੀ ਜਗ੍ਹਾ ਅਹਿਮਦਾਬਾਦ ਬਹੁਤ ਸਟਰੋਂਗ ਹੈ। ਬਟ ਜੇ ਆਪਾਂ ਸਪੈਸੀਫਿਕ ਲੁਧਿਆਣਾ ਔਰ ਨਾਰਥ ਜ਼ੋਨ ਦੀ ਗੱਲ ਕਰੀਏ ਤੇ ਲੁਧਿਆਣਾ ਹਮੇਸ਼ਾ ਵਿੰਟਰ ਪ੍ਰੋਡਕਟ ਲਈ ਹੀ ਨੰਬਰ ਵਨ ਰਿਹਾ ਹੈ। ਪਾਰਟਿਕੂਲਰਲੀ ਵੂਲਨਸ ਤੋਂ ਜਿਵੇਂ ਹਿਸਟਰੀ ਸ਼ੁਰੂ ਹੋਈ, ਵੂਲਨਸ ਤੋਂ ਅਸੀਂ ਅਪਗ੍ਰੇਡ ਕਰਦੇ ਕਰਦੇ ਬੈਟਰ ਵੂਲਨ ਵਿੱਚ ਆਏ, ਫਿਰ ਜੈਕਟਸ ਵਿੱਚ ਆ ਗਏ। ਸੋ ਬੇਸਿਕਲੀ ਖਾਦੀ ਆਪਣੀ ਜਗ੍ਹਾ ਇੱਕ ਸੈਗਮੈਂਟ ਹੈ, ਪਰ ਲੁਧਿਆਣਾ ਔਰ ਨਾਰਥ ਹਮੇਸ਼ਾ ਵੂਲਨ ਔਰ ਵਿੰਟਰ ਦੀ ਮਾਰਕੀਟ ਰਹੀ ਹੈ। ਇੱਥੇ ਉਹਦੀ ਹੀ ਇੰਡਸਟਰੀ ਨੇ ਡੇ ਵਨ ਤੋਂ ਬੂਮ ਕੀਤਾ ਹੈ। ਪਹਿਲਾਂ ਡੋਮੈਸਟਿਕ ਸੀ, ਫਿਰ ਐਕਸਪੋਰਟ ਹੋਣੀ ਸ਼ੁਰੂ ਹੋਈ। ਅੱਜ ਐਕਸਪੋਰਟ ਵੀ ਹੈ, ਡੋਮੈਸਟਿਕ ਵੀ ਹੈ। ਅੱਜ ਸਾਰੇ ਬ੍ਰਾਂਡ ਨੂੰ ਮਾਲ ਦਿੰਦੇ ਆ। ਬਟ ਜੇ ਅੱਜ ਵੀ Ludhiana maximum winter based product ਹੀ ਬਣਾਉਂਦਾ ਜੀ।
ਕਿੱਦਾਂ ਦੇਖਦੀਆਂ ਉਹ ਕੰਪਨੀਆਂ ਕਿ ਕਿੱਦਾਂ ਦਾ ਮਾਲ ਮਿਲਦਾ, ਇੱਕ ਇੱਕ ਵੈਲਿਊ ਬਣਦੀ ਹੈ ਕਿ ਹਾਂ ਇੱਥੇ ਇੱਕ ਮਾਲ ਵਧੀਆ ਮਿਲਦਾ ਹੈ, ਇੱਥੇ ਕੁਆਲਿਟੀ ਚੰਗੀ ਹੈ। ਤੁਸੀਂ ਉਹ ਕਿੱਦਾਂ ਦੇਖਦੇ ਹੋ ਕਿ ਕੰਪਨੀਆਂ ਸਾਨੂੰ ਕਿੱਦਾਂ ਦੇਖਦੀਆਂ?
ਅੱਜ ਲੁਧਿਆਣਾ ਜੀ ਸਾਰੀ ਗਾਰਮੈਂਟ ਇੰਡਸਟਰੀ ਦੇ ਵਿੱਚ ਜਿੰਨੇ ਵੱਡੇ ਬ੍ਰਾਂਡਸ ਹੈ, ਉਹਨਾਂ ਦਾ ਇੱਕ ਬਹੁਤ ਵੈਲਿਊਏਬਲ ਚੇਨ ਮੈਂਬਰ ਹੈ।
ਜੀ।
ਲੁਧਿਆਣਾ ਦੀ ਇੰਡਸਟਰੀ ਤੋਂ ਬਿਨਾਂ ਅੱਜ ਕੋਈ ਵੀ ਵੱਡਾ ਬ੍ਰਾਂਡ, ਚਾਹੇ ਰੇਮੰਡਸ ਹੈ, ਆਦਿੱਤਿਆ ਬਿਰਲਾ ਹੈ, ਰਿਲਾਇੰਸ ਹੈ, ਵਾਲਮਾਰਟ ਹੈ, ਇਹ ਕੋਈ ਵੀ ਗਰੁੱਪਸ ਲੁਧਿਆਣਾ ਦੀ ਫੀਡਿੰਗ ਤੋਂ ਬਿਨਾਂ ਸਰਵਿਸ ਆਪਣੀ ਮਾਰਕੀਟ ਨੂੰ ਸਪਲਾਈ ਨਹੀਂ ਕਰ ਸਕਦੇ।
ਜੀ।
ਲੁਧਿਆਣਾ ਇੱਕ ਬਹੁਤ ਵੈਲਿਊਏਬਲ ਮੈਂਬਰ ਹੈ। ਲੁਧਿਆਣਾ 'ਚ ਹਰ ਤੱਕ ਹਰ ਤਰ੍ਹਾਂ ਦਾ ਮਾਲ ਬਣਦਾ, ਅੱਛੇ ਤੋਂ ਅੱਛਾ ਔਰ ਦਰਮਿਆਨੇ ਦੌਰ ਦਾ ਵੀ, ਤਾਂ ਕਿ ਹਰ ਤਰ੍ਹਾਂ ਦੀ ਜਿਹੜੀ ਸਾਡੀ ਆਬਾਦੀ ਹੈ ਉਹਨੂੰ ਕੇਟਰ ਕੀਤਾ ਜਾ ਸਕੇ।
ਕਿੰਟੀ ਜੀ, ਤੁਸੀਂ ਸ਼ੁਰੂ ਤੋਂ ਇੰਨਾ ਵੱਡਾ ਦੌਰ ਦੇਖਦੇ ਆਏ ਹੋ, ਤੁਹਾਡੀ ਫੈਮਿਲੀ ਨੇ ਪੂਰਾ ਦੌਰ ਦੇਖਿਆ। ਇੱਕ ਬੁਰਾ ਦੌਰ ਵੀ ਆਇਆ ਸੀ ਰਸ਼ੀਆ ਵਾਲਾ, ਉਹ ਕੀ ਦੌਰ ਸੀਗਾ ਜੀ?
ਦੇਖੋ, ਕੋਈ ਵੀ ਚੀਜ਼ ਕਹਿੰਦੇ ਨੇ ਨਾ ਕਿ ਜਦੋਂ ਇੱਕ ਲੋੜ ਤੋਂ ਵੱਧ ਸਪੀਡ ਫੜ ਲੈਂਦੀ, ਉਹ ਨੁਕਸਾਨ ਵੀ ਕਰਦੀ ਹੈ।
ਜੀ।
ਕੋਈ ਵੀ ਚੀਜ਼ ਜਿਹੜੀ ਇਹੋ ਜਿਹੀ ਹੁੰਦੀ, ਉਹ ਉਹ ਦੌੜ ਇਹੋ ਜਿਹੀ ਲੱਗੀ ਸੀ, ਉਹ ਇੰਨੀ ਕੁ ਜ਼ਿਆਦਾ ਸਪੀਡ ਫੜੀ ਗਈ ਸੀ ਕਿ ਹਰ ਕੋਈ ਉਸ ਕੰਮ 'ਚ ਲੱਗ ਗਿਆ ਸੀਗਾ।
ਜੀ। ਜੀ।
ਤੇ ਉਹ ਚੀਜ਼ ਦਾ ਉਹੀ ਲਾਸ ਹੋਇਆ ਕਿ ਜਦੋਂ ਬਹੁਤ ਜ਼ਿਆਦਾ ਕੋਈ ਚੀਜ਼ ਐਕਸੈਸ 'ਚ ਹੋ ਜੇ ਤੇ ਉਹਦਾ ਨੁਕਸਾਨ ਵੀ ਉਸ ਤਰੀਕੇ ਨਾਲ ਹੁੰਦਾ।
ਜੀ
ਤੇ ਉਹ ਚੀਜ਼ ਨੇ ਲੋਕਾਂ ਨੂੰ ਬਣਾਇਆ ਵੀ ਬਹੁਤ ਤੇ ਖਰਾਬ ਵੀ ਬਹੁਤ ਕੀਤਾ।
ਜੀ
ਅੱਜ ਲੁਧਿਆਣੇ 'ਚ ਇਹੋ ਜਿਹੇ ਬਹੁਤ ਐਗਜ਼ਾਮਪਲ ਨੇ ਜਿਹੜੇ ਬਣੇ ਵੀ ਬਹੁਤ ਸੀ ਤੇ ਉਸ ਤੋਂ ਬਾਅਦ ਪ੍ਰੋਬਲਮ 'ਚ ਵੀ ਬੜੇ ਆਏ ਨੇ।
ਜੀ ਜੀ
ਉਹ ਦੌਰ ਸੀਗਾ, ਸ਼ੁਰੂ ਹੋਇਆ ਸੀ ਦਿੱਲੀ ਤੋਂ।
ਜੀ
ਦਿੱਲੀ ਦੇ ਮੇਨ ਸੀਗੇ ਬਾਇਰ ਜਿਹੜੇ ਰਸ਼ੀਆ ਸਪਲਾਈ ਕਰਦੇ ਸੀਗੇ।
ਜੀ ਜੀ
ਫਿਰ ਕੁਝ ਬਾਅਦ ਚ ਕੰਪਨੀਆਂ ਇਹੋ ਜਿਹੀਆਂ ਲੁਧਿਆਣੇ ਹੈਗੀਆਂ ਨੇ ਜਿਹੜੇ ਬਾਅਦ ਚ ਡਾਇਰੈਕਟ ਵੀ ਸਪਲਾਈ ਕਰਨ ਲੱਗ ਗਏ।
ਜੀ ਜੀ
ਬਟ ਉਹ ਦੌਰ ਬਹੁਤ ਵਧੀਆ ਚੱਲਿਆ, ਲੇਕਿਨ ਉਹਦਾ ਐਂਡ ਬਹੁਤ ਮਾੜਾ ਹੋਇਆ।
ਜੀ ਉਹ ਕੰਪਨੀਆਂ ਅੱਜ ਤੱਕ ਖੜੀਆਂ ਨਹੀਂ ਹੋ ਪਾਈਆਂ ਜਿਹੜੀਆਂ ਉਸ ਦੌਰ 'ਚ ਜਿਹੜੀਆਂ ਮਤਲਬ ਜਿਨ੍ਹਾਂ ਨੂੰ ਨੁਕਸਾਨ ਹੋਇਆ।
ਤੇ ਤੀਹ ਚਾਲੀ ਪਰਸੈਂਟ ਖੜੀਆਂ ਹੋ ਪਾਈਆਂ, ਸੱਤਰ ਸੱਠ ਪਰਸੈਂਟ ਵਿੱਚੋਂ ਨਿਕਲ ਗਈਆਂ।
ਜੀ
ਬਹੁਤ ਵਧੀਆ ਕੰਪਨੀਆਂ ਹੁੰਦੀਆਂ ਜਿਹੜੀਆਂ ਕਿ ਖਤਮ ਹੀ ਹੋ ਗਈਆਂ।
ਜੀ ਜੀ ਰਵਿੰਦਰ ਜੀ, ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਜਿਹੜੀ ਇਹ ਇੰਡਸਟਰੀ ਹੈ, ਇਹ ਸਾਡੇ ਪੰਜਾਬੀ ਮੁੰਡੇ ਕਿੰਨਾ ਕੁ ਉਹਦੇ 'ਚ ਕੰਮ ਸਾਥ ਦੇ ਰਹੇ ਹੈ ਤੇ ਯੂਪੀ ਬਿਹਾਰ ਦੇ ਜਿਹੜੇ ਬੰਦੇ ਹੈ ਉਹ ਕਿੰਨਾ ਕੁ ਲੇਬਰ ਤੁਹਾਨੂੰ ਲੱਗਦਾ ਕਿ ਇਸ ਇੰਡਸਟਰੀ ਨੂੰ ਜ਼ਿਆਦਾ ਕੰਮ ਕਰਦੀ?
ਇਸ ਤਰ੍ਹਾਂ ਜੀ, ਲੁਧਿਆਣਾ ਪੰਜਾਬ ਦੇ ਵਿੱਚ ਕਹਿ ਲਓ ਕਿ ਜਿਨ੍ਹਾਂ ਕੋਲ ਚਾਰ ਪੈਸੇ ਆ ਜਾਂਦੇ ਆ ਪੰਜਾਬੀ, ਉਹ ਉਹ ਕੈਨੇਡਾ ਜਾਂ ਦੂਸਰੇ ਜਾਣ ਨੂੰ ਤਿਆਰ ਹੋ ਜਾਂਦੇ ਆ। ਮਾਂ-ਬਾਪ ਦੀ ਜਿੰਨੀ ਪੂੰਜੀ ਕਮਾਈ ਹੁੰਦੀ ਆ, ਉਹਨੂੰ ਲੈ ਕੇ ਉਹ ਨਿਕਲ ਜਾਂਦੇ ਆ। ਔਰ ਇੰਡਸਟਰੀ ਜਿਹੜੀ ਹੈ, ਉੱਪਰਲੇ ਲੈਵਲ ਤੇ ਤਾਂ ਅੱਜ ਵੀ ਮੈਨੇਜਰ ਕਹਿ ਲਓ ਜਾਂ ਸੁਪਰਵਾਈਜ਼ਰ ਕਰੋ, ਉਹ ਤਾਂ ਪੰਜਾਬੀ ਹੈਗੇ ਆ ਇੰਡਸਟਰੀ ਦੇ ਵਿੱਚ, ਲੇਕਿਨ ਕੰਮ ਕਰਨ ਵਾਲੇ ਨੱਬੇ ਪਰਸੈਂਟ ਲੇਬਰ ਜਿਹੜੀ ਹੈ ਯੂਪੀ ਔਰ ਬਿਹਾਰ ਦੀ ਹੈ, ਕਿਉਂਕਿ ਉਹ ਲੋਕ ਉੱਥੋਂ ਨਿਕਲ ਕੇ ਇੱਥੇ ਪੈਸਾ ਕਮਾਉਣ ਲਈ ਆਉਂਦੇ ਆ ਔਰ ਬੜੀ ਮਿਹਨਤ ਨਾਲ ਉਹ ਪੂਰਾ ਟਾਈਮ ਦੇ ਕੇ ਇੰਡਸਟਰੀ ਦੇ ਵਫਾਦਾਰ ਬਣ ਕੇ ਕੰਮ ਨੂੰ ਚਲਾਉਂਦੇ ਆ, ਤੇ ਇਸ ਕਰਕੇ ਇੰਡਸਟਰੀ ਗਰੋਥ ਤੇ ਹੈ। ਅੱਜ ਅਗਰ ਕਹੀਏ ਵੀ ਇੰਡਸਟਰੀ ਚੋਂ ਇਹ ਲੇਬਰ ਨਿਕਲ ਜੇ ਤੇ ਇੰਡਸਟਰੀ ਦਾ ਕੰਮ ਪੰਜਾਹ ਪਰਸੈਂਟ ਰਹਿ ਜਾਏਗਾ।
ਜੀ ਜੀ ਟੋਨੀ ਜੀ, ਸਭ ਤੋਂ ਵੱਡੀ ਗੱਲ ਜਿਹੜੀ ਇਹਦੇ ਵਿੱਚ ਹੈ ਕਿ ਤੁਸੀਂ ਜੈਕਟ 'ਚ ਬੜੇ ਮਾਹਰ ਹੋ। ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਪੰਜਾਬ ਹੈ, ਜਿਹੜਾ ਲੁਧਿਆਣਾ ਹੈ, ਇਹ ਵੂਲਨ ਦੇ ਨਾਲ ਜੈਕਟ ਦਾ ਬੜਾ ਵੱਡਾ ਕੰਬੀਨੇਸ਼ਨ ਹੈ ਕਿ ਇੱਕ ਸਾਈਡ ਆ ਸਾਡਾ ਵੂਲਨ ਬੜਾ ਵੱਡਾ ਸਟਰੋਂਗ ਹੈ ਤੇ ਵਿੰਟਰ ਲਈ ਸਭ ਤੋਂ ਵਧੀਆ ਜਿਹੜਾ ਹੈਗਾ ਕੰਮ ਉਹ ਲੁਧਿਆਣੇ ਤੋਂ ਹੀ ਵਧੀਆ ਹੁੰਦਾ ਹੈ। ਕੀ ਲੱਗਦਾ ਕਿੱਦਾਂ ਦਾ ਕੰਪੀਟੀਸ਼ਨ ਨੂੰ ਤੁਹਾਨੂੰ ਫੇਸ ਕਰਨਾ ਪੈਂਦਾ?
ਦੇਖੋ ਸਰ, ਗੱਲ ਇਹ ਵੀ ਅੱਜ ਕੱਲ੍ਹ ਨਾ ਫੈਸ਼ਨ ਦਾ ਜ਼ਮਾਨਾ ਵਾ। ਜੈਕਟ ਪਾ ਕੇ ਹਰੇਕ ਬੰਦਾ ਆਪਣੇ ਨੂੰ ਪਰਸਨੈਲਿਟੀ ਸਮਝਦਾ ਵੀ ਬਹੁਤ ਪਰਸਨੈਲਿਟੀ ਬਣ ਗਈ ਹੈ ਜੈਕਟ, ਇਸ ਲਈ ਜੈਕਟ ਬਹੁਤ ਵਿਕਦੀ ਆ। Jacket day by day day by day up ਹੀ ਹੋ ਰਹੀ ਆ। ਵੂਲਨ ਥੋੜ੍ਹਾ ਜਿਹਾ ਕਮਜ਼ੋਰ ਹੋਇਆ, ਡੇ ਬਾਏ ਡੇ ਕਮਜ਼ੋਰ ਹੋ ਰਿਹਾ ਵਾ। ਜੈਕਟ ਬਹੁਤ ਅੱਗੇ ਨਿਕਲ ਗਈ।
ਕਿੰਦੇ ਨਾਲ ਕੰਪੀਟੀਸ਼ਨ ਮੰਨਦੇ ਆ ਆਪਾਂ ਜੈਕਟ ਨੂੰ ਲੈ ਕੇ?
ਨਹੀਂ ਦੇਖੋ ਸਰ, ਸੈਗਮੈਂਟ ਦੋਨੇ ਅਲੱਗ ਅਲੱਗ ਹੀ ਆ ਸਰ।
ਜੀ
ਜਿਹਨੇ ਵੂਲਨ ਪਾਉਣਾ ਵੂਲਨ ਪਾਉਣਾ, ਐਕਚੁਅਲ ਜੈਕਟ ਬਹੁਤ ਤਰੱਕੀ ਕਰ ਗਈ ਆ।
ਜੀ
ਕੋਈ ਜਿੰਨੇ ਨੇ ਵੱਡੇ ਬ੍ਰਾਂਡ ਹੈਗੇ ਆ ਇੰਡੀਆ ਦੇ, ਮਦਰਾ ਬ੍ਰਾਂਡ ਹੋ ਗਿਆ, ਆਦਿੱਤਿਆ ਬਿਰਲਾ ਗਰੁੱਪ, ਵੱਡੇ ਗਰੁੱਪ ਜਿੰਨੇ ਵੀ ਹੈਗੇ ਆ, ਉਹ ਤਾਂ ਬਹੁਤ ਵੱਡਾ ਦੇਣ ਹੈਗੀ ਲੁਧਿਆਣੇ 'ਚ।
ਜੀ
ਅੱਜ ਲੁਧਿਆਣਾ ਸਾਰਾ ਕਾਰਪੋਰੇਟ ਸੈਕਟਰ ਉੱਪਰ ਬੈਠਾ ਵਾ। ਕਾਰਪੋਰੇਟ ਸੈਕਟਰ ਜੈਕਟ ਬਹੁਤ ਜ਼ਿਆਦਾ ਲੁਧਿਆਣੇ ਬਣਨ ਲੱਗ ਗਈ ਆ। ਹੋਰ ਸਾਰੀ ਇੰਡੀਆ 'ਚ ਹੀ ਜੈਕਟ ਵਿਕਣ ਲੱਗ ਗਈ। ਇਸ ਕਰਕੇ ਹਮੇਸ਼ਾ ਦੌਰ ਚੱਲਦਾ ਹੀ ਰਹੇਗਾ।
ਅਸੀਂ ਮੰਨ ਸਕਦੇ ਹਾਂ ਕਿ ਇੰਡੀਆ ਨੂੰ ਜਿਹੜੀ ਜੈਕਟ ਦੀ ਸਭ ਤੋਂ ਵੱਡੀ ਸਪਲਾਈ ਹੈ, ਉਹ ਲੁਧਿਆਣੇ ਤੋਂ ਜਾਂਦੀ?
ਹਾਂਜੀ, ਇਹ ਲੁਧਿਆਣੇ ਹੈ ਜੀ, ਹੋਰ ਕਿਤੇ ਨਹੀਂ ਬਣਦੀ। ਸਾਰੇ ਇੰਡੀਆ 'ਚ ਮੈਕਸਿਮਮ ਜੈਕਟ ਲੁਧਿਆਣੇ, ਵਧੀਆ ਫੈਂਸੀ ਜੈਕਟ ਸਿਰਫ ਲੁਧਿਆਣੇ ਬਣਦੀ ਆ। ਹਾਂ, ਸਸਤੀ ਜੈਕਟ ਜ਼ਰੂਰ ਬਾਹਰ ਯੂਪੀ ਵਗੈਰਾ ਬਣਦੀ ਹੈਗੀ ਆ, ਜਿਹੜੀ ਵਧੀਆ ਕੁਆਲਿਟੀ ਜੈਕਟ ਆ ਲੁਧਿਆਣੇ ਹੀ ਬਣਦੀ ਆ।
ਸੁਣਾ ਜੀ, ਸਭ ਤੋਂ ਵੱਡੀ ਗੱਲ ਮੈਨੂੰ ਇਹਦੇ 'ਚ ਇਹ ਦੱਸਿਓ ਕਿ ਚਾਈਨਾ ਸਾਨੂੰ ਕਿੰਨਾ ਕੁ ਨੁਕਸਾਨ ਦਿੰਦਾ ਹੈ, ਕੀ ਉਹਨਾਂ ਕੋਲ ਸਾਡੇ ਤੋਂ ਵੱਡਾ ਐਜ ਹੈ ਜਾਂ ਅਸੀਂ ਉਹਨਾਂ ਨੂੰ ਕਿੱਦਾਂ ਟੱਕਰ ਦੇ ਰਹੇ ਹਾਂ?
ਦੇਖੋ, ਅਸੀਂ ਚਾਈਨਾ ਨੂੰ ਟੱਕਰ ਦੇਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਬਟ ਚਾਈਨਾ ਕੋਲੋਂ ਜੋ ਸਾਡੇ ਤੋਂ ਬਹੁਤ ਜ਼ਿਆਦਾ ਵੱਡਾ ਐਜ ਹੈ, ਉਹ ਉਹਨਾਂ ਦੀ ਟੈਕਨੋਲੋਜੀ ਔਰ ਡੇ ਟੂ ਡੇ ਅਪਡੇਸ਼ਨ। ਉਹ ਉਹਨਾਂ ਦੀ ਟੈਕਨੋਲੋਜੀ ਇੰਨੀ ਫਾਸਟ ਹੈ ਕਿ ਅਸੀਂ ਜਦ ਤੱਕ ਉਹਨਾਂ ਨੂੰ ਪਕੜਨ ਦੀ ਸੋਚਦੇ ਹਾਂ, ਉਸ ਤੋਂ ਦਸ ਕਦਮ ਹੋਰ ਅੱਗੇ ਨਵੀਂ ਟੈਕਨੋਲੋਜੀ ਲੈ ਆਉਂਦੇ ਆ। ਜੋ ਕੱਪੜਾ ਉਹ ਬਣਾ ਕੇ ਸਾਨੂੰ ਦੇ ਰਹੇ ਹੈ, ਉਹ ਫਿਨਿਸ਼ਿਸ, ਉਹ ਪ੍ਰੋਡਕਟ ਅਸੀਂ ਇੱਥੇ ਨਹੀਂ ਬਣਾ ਪਾ ਰਹੇ। ਸੋ ਚਾਹੁੰਦੇ ਹੋਏ ਨਾ ਚਾਹੁੰਦੇ ਹੋਏ ਸਾਡੀ ਇੰਡਸਟਰੀ ਹੈਵੀਲੀ ਚਾਈਨਾ 'ਤੇ ਡਿਪੈਂਡੈਂਟ ਹੈ ਔਰ ਕੁਝ ਪ੍ਰੋਡਕਟ ਐਸੇ ਹੈ ਜੋ ਅਸੀਂ ਇੰਡੀਆ 'ਚ ਬਣਾ ਪਾਉਂਦੇ ਹਾਂ, ਉਹਦੇ 'ਚ ਇੰਡੀਆ ਅੱਛਾ ਕੰਪੀਟ ਕਰ ਰਿਹਾ, ਬਟ ਜੋ ਅਸੀਂ ਇੰਡੀਆ 'ਚ ਨਹੀਂ ਬਣਾ ਪਾਉਂਦੇ, ਉਹਦੇ ਚਾਈਨਾ ਦਾ ਕੋਈ ਹਾਲੇ ਸਾਡੇ ਕੋਲ ਮੁਕਾਬਲਾ ਕਰਨ ਦੀ ਹਿੰਮਤ ਨਹੀਂ ਹੈ ਜੀ।
ਜੀ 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 ਕਿੰਟੂ ਜੀ, ਜਿਹੜੀ ਤੁਸੀਂ ਲੁਧਿਆਣਾ ਟੈਕਸਟਾਈਲ ਟ੍ਰੇਡਰ ਐਸੋਸੀਏਸ਼ਨ ਤਿਆਰ ਕੀਤੀ ਹੈ, ਇਹ ਕਿੰਨੇ ਸਾਲ ਪਹਿਲੇ ਤਿਆਰ ਕੀਤੀ ਤੇ ਇਹਦਾ ਮਕਸਦ ਕੀ ਸੀ?
ਸਾਨੂੰ ਇਹ ਪੱਚੀ ਸਾਲ ਤੋਂ ਅਸੀਂ ਰਨ ਕਰ ਰਹੇ ਹਾਂ ਜੀ, ਪੱਚੀ ਸਾਲ ਅਬਵ ਕਹਿ ਲਓ ਰਨ ਕਰ ਰਹੇ ਹਾਂ। ਔਰ ਇਹਦਾ ਮਕਸਦ ਇੱਕੋ ਸੀ ਕਿ ਜਿਹੜੀ ਪ੍ਰੋਬਲਮ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ, ਕਈ ਕਲਾਇੰਟ ਵੱਲੋਂ ਕਰਨੀਆਂ ਪੈਂਦੀਆਂ, ਅਸੀਂ ਇੱਕ ਪਲੇਟਫਾਰਮ 'ਤੇ ਸਾਰੇ ਇਕੱਠੇ ਹੋ ਸਕੀਏ ਤੇ ਉਹਦਾ ਹੱਲ ਨਿਕਾਲ ਸਕੀਏ, ਡਿਸਕਸ ਕਰ ਸਕੀਏ, ਤਾਂ ਕਿ ਸਾਡੇ ਕਸਟਮਰ ਨੂੰ ਸਾਡੇ ਤੋਂ ਪ੍ਰੋਬਲਮ ਨਾ ਆਵੇ ਤੇ ਸਾਡੇ ਨਾਲ ਵੀ ਕੋਈ ਕੋਈ ਕਸਟਮਰ ਸਾਡੇ ਨਾਲ ਕੋਈ ਗਲਤ ਕਰਦਾ ਹੈ ਤੇ ਅਸੀਂ ਉਹਦੇ ਬਾਰੇ ਇੱਕ ਪਲੇਟਫਾਰਮ ਤਿਆਰ ਕਰਕੇ ਡਿਸਕਸ ਕਰ ਸਕੀਏ, ਕਿਉਂਕਿ ਹਰ ਤਰ੍ਹਾਂ ਦੇ ਕਸਟਮਰ ਚੰਗੇ ਮਾੜੇ ਟੱਕਰਦੇ ਨੇ ਤੇ ਉਹਦੇ ਵਾਸਤੇ ਇੱਕ ਪਲੇਟਫਾਰਮ ਹੋਣਾ ਬਹੁਤ ਜ਼ਰੂਰੀ ਸੀ, ਜਿਹੜਾ ਅਸੀਂ ਬਣਾ ਕੇ ਬੜੇ ਵਧੀਆ ਤਰੀਕੇ ਨਾਲ ਇੱਕ ਪਰਿਵਾਰ ਦੀ ਤਰ੍ਹਾਂ ਚਲਾ ਰਹੇ ਹਾਂ। ਔਰ ਮੇਰੀ ਟੀਮ ਮੈਨੂੰ ਬੜਾ ਸਾਥ ਪਿਛਲੇ ਕਈ ਟਾਈਮ ਤੋਂ ਦਿੰਦੀ ਆ ਰਹੀ, ਸ਼ੁਰੂ ਤੋਂ ਦਿੰਦੀ ਆ ਰਹੀ ਹੈ।
ਜਿਵੇਂ ਸਾਨੂੰ ਟੋਨੀ ਜੀ ਦੱਸ ਰਹੇ ਸੀਗੇ ਕਿ ਸਭ ਤੋਂ ਵੱਡਾ ਜਿਹੜਾ ਐਸੋਸੀਏਸ਼ਨ 'ਚ ਰੋਲ ਤੁਹਾਡਾ ਰਹਿੰਦਾ ਹਮੇਸ਼ਾ, ਕਿ ਕਿੰਟੀ ਜੀ ਨੇ ਬੜਾ ਵੱਡਾ ਰੋਲ ਅਪਣਾਇਆ ਹੈ, ਤੇ ਤੁਹਾਨੂੰ ਕਿਹੜੀ ਕਿਹੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਕਈ ਵਾਰ?
ਦੇਖੋ, ਸਾਨੂੰ ਇੰਡਸਟਰੀ ਨਾਲ ਰਿਲੇਟਡ ਬੜੀਆਂ ਦਿੱਕਤਾਂ ਆਉਂਦੀਆਂ ਨੇ ਜੀ। ਇਹ ਕਸਟਮਰ ਵੱਲੋਂ ਕਈ ਵਾਰ ਦਿੱਕਤ ਬਹੁਤ ਆਉਂਦੀ ਹੈ, ਸਪਲਾਇਰ ਵੱਲੋਂ ਵੀ ਦਿੱਕਤ ਆਉਂਦੀ ਹੈ। ਉਹ ਅਸੀਂ ਮਿਲ ਕੇ ਰਸਤਾ ਕੱਢਦੇ ਹਾਂ, ਵੇ ਕੱਢਦੇ ਹਾਂ ਕਿ ਉਹਦਾ ਹੱਲ ਕੱਢ ਕੇ ਆਪਾਂ ਉਹਦਾ ਨਿਕਲਦੇ ਹਾਂ। ਬਾਕੀ ਸਰਕਾਰਾਂ ਵੱਲੋਂ ਵੀ ਸਾਨੂੰ ਬਹੁਤ ਦਿੱਕਤਾਂ ਆਉਂਦੀਆਂ, ਸਾਥ ਨਹੀਂ ਮਿਲਦਾ, ਕਿਉਂਕਿ ਜਿੱਥੇ ਸਭ ਤੋਂ ਵੱਡੀ ਪ੍ਰੋਬਲਮ ਹੈ, ਜਿੱਥੇ ਸਾਡੀ ਇੰਡਸਟਰੀ ਲੱਗੀ ਨਾ, ਉੱਥੇ ਸਾਡੀ ਵੋਟ ਨਹੀਂ ਹੈਗੀ। ਉਹ ਨਾ ਹੋਣ ਕਰਕੇ ਨਾ ਸਾਡੀ ਸੁਣਵਾਈ ਬਹੁਤ ਘੱਟ ਹੁੰਦੀ ਹੈ। ਅਸੀਂ ਜਿੱਥੇ ਬੈਠੇ ਹੁੰਦੇ ਇੰਡਸਟਰੀ ਲਗਾਉਂਦੇ ਹਾਂ, ਸਰਕਾਰ ਦੀ ਹਦਾਇਤਾਂ ਮੁਤਾਬਕ C L U N O C ਲੈ ਕੇ ਬੈਠੇ, ਲੇਕਿਨ ਸਰਕਾਰ ਵੱਲੋਂ ਫੈਸਿਲਿਟੀਆਂ ਨਹੀਂ ਮਿਲਦੀਆਂ। ਹੁਣ ਸਾਨੂੰ ਥੋੜ੍ਹੀ ਜਿਹੀ ਕਿਰਨ ਜਾਗੀ ਹੈ ਕਿ ਸਾਨੂੰ ਬੜੇ ਵਧੀਆ ਲੁਧਿਆਣੇ ਦੇ ਜਿਹੜੇ ਖੁਦ ਆਪ ਇੰਡਸਟਰੀਲਿਸਟ ਰਹੇ ਨੇ, ਸੰਜੀਵ ਅਰੋੜਾ ਜੀ, ਇੰਡਸਟਰੀਲਿਸਟ, ਕੈਬਨਿਟ ਮਿਨਿਸਟਰ ਰੈਂਕ ਮਿਲਿਆ ਉਹਨਾਂ ਨੂੰ, ਤੇ ਉਹ ਲੁਧਿਆਣੇ ਦੇ ਇੰਡਸਟਰੀ ਲਈ ਬਹੁਤ ਕੁਝ ਸੋਚ ਰਹੇ ਨੇ, ਬਹੁਤ ਕੁਝ ਕਰ ਰਹੇ ਨੇ, ਬੜੀ ਵਧੀਆ ਪਲਾਨਿੰਗਾਂ ਕਰ ਰਹੇ ਨੇ, ਤੇ ਜਿਹੜਾ ਕਿ ਦੇਖ ਕੇ ਬੜਾ ਇੱਕ ਮਨ 'ਚ ਇੱਕ ਜਾਗ ਉੱਠੀ ਹੈ ਕਿ ਯਾਰ ਸਾਡਾ ਹੁਣ ਸ਼ਾਇਦ ਕੋਈ ਵਧੀਆ ਸੁਣਵਾਈ ਹੋਏਗੀ ਤੇ ਸਾਡੇ ਲਈ ਕੋਈ ਬਿਹਤਰੀਨ ਕੰਮ ਹੋਏਗਾ। ਔਰ ਉਹ ਕਰ ਵੀ ਰਹੇ ਨੇ, ਉਹਨਾਂ ਵੱਲੋਂ ਚੇਸ਼ਟਾ ਵੀ ਚੱਲ ਰਹੀ ਹੈ।
ਤੇ ਅਸੀਂ ਵੀ ਉਹਨਾਂ ਨੂੰ ਆਲ ਦੀ ਬੈਸਟ ਕਵਾਂਗੇ ਕਿ ਤੁਸੀਂ ਜੋ ਕਰ ਰਹੇ ਹੋ, ਪਰਮਾਤਮਾ ਤੁਹਾਨੂੰ ਹਿੰਮਤ ਬਖਸ਼ੇ ਔਰ ਅਸੀਂ ਜਿਹੜੀ ਇੰਡਸਟਰੀ ਬੜੇ ਸਾਲਾਂ ਤੋਂ ਪ੍ਰੋਬਲਮ ਫੇਸ ਕਰ ਰਹੇ ਹਾਂ, ਉਹ ਚੀਜ਼ ਅਸੀਂ ਠੀਕ ਕਰ ਸਕੀਏ।
ਜਿਵੇਂ ਡਾਈਂਗ ਹੈ, ਡਾਈਂਗ ਦੇ ਨਾਲ ਗਾਰਮੈਂਟਸ ਦਾ ਬੜਾ ਤਾਲਮੇਲ ਰਹਿੰਦਾ ਹੈ। ਡਾਈਂਗ ਤੋਂ ਬਿਨਾਂ ਗਾਰਮੈਂਟਸ ਦਾ ਕੋਈ ਮਤਲਬ ਵਜੂਦ ਹੀ ਨਹੀਂ ਕਹਿ ਸਕਦੇ ਆਪਾਂ। ਅੱਜ ਕੱਲ੍ਹ ਡਾਈਂਗ ਤੇ ਬੜਾ ਡੰਡਾ ਚੱਲ ਰਿਹਾ, ਐਨ ਜੀ ਟੀ ਤੋਂ ਕਈ ਇਸ਼ੂਜ਼ ਉਹਦੇ ਨਾਲ, ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਡਾਈਂਗ ਜਿਹੜੀ ਇਹ ਪੋਲੂਸ਼ਨ ਦੇ ਨਾਲ ਰਿਲੇਟਡ ਚੀਜ਼ ਆ ਗਈ, ਤੇ ਜਿਹੜੀ ਚੀਜ਼ ਗਲਤ ਹੈ, ਕੋਈ ਗਲਤ ਕੰਮ ਜਿਹੜੇ ਕਰਦੇ ਨੇ ਜਾਂ ਗਲਤ ਤਰੀਕੇ ਨਾਲ ਕਰਦੇ, ਉਹਦਾ ਵੇ ਆਊਟ ਨਿਕਲਣਾ ਚਾਹੀਦਾ। ਉਹਨਾਂ ਨੂੰ ਜਿਹੜਾ ਹੈਗਾ ਰਸਤਾ ਨਿਕਲਣਾ ਚਾਹੀਦਾ ਕਿ ਉਹ ਵੀ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਨੇ, ਉਹਨਾਂ ਨੂੰ ਕੋਈ ਵਧੀਆ ਜਗ੍ਹਾ ਜਾਂ ਵਧੀਆ ਸਿਸਟਮ ਉਹਨਾਂ ਵਾਸਤੇ ਬਣਾਇਆ ਜਾਵੇ ਤਾਂ ਕਿ ਉਹ ਕੰਮ ਕਰ ਸਕਣ। ਔਰ ਮੈਂ ਤਾਂ ਕਹਾਂਗਾ ਕਿ ਅਸੂਲ ਦੇ ਕਾਨੂੰਨ ਦੇ ਮੁਤਾਬਕ ਚੱਲਣਾ ਚਾਹੀਦਾ। ਜਿਹੜਾ ਪੋਲੂਸ਼ਨ ਰਿਲੇਟਡ ਚੀਜ਼ ਹੈ, ਕਿਸੇ ਦੀ ਅਗਰ ਜਾਨ ਨੂੰ ਜਾਂ ਕਿਸੇ ਕੋਈ ਚੀਜ਼ ਦਾ ਰਿਸਕ ਹੈ, ਉਹ ਠੀਕ ਹੋਣਾ ਚਾਹੀਦਾ, ਉਹ ਨਹੀਂ ਹੋਣਾ ਚਾਹੀਦਾ ਹੈਗਾ। ਬਾਕੀ ਸਾਰੇ ਡਾਈਂਗ ਵਾਲੇ ਜਿੰਨੇ ਬੰਦੇ ਕੰਮ ਕਰ ਰਹੇ ਨੇ, ਸਾਰੇ ਪੁਰਾਣੇ ਵਧੀਆ ਬੰਦੇ ਹੈਗੇ ਨੇ। ਇਹਨਾਂ ਵਾਸਤੇ ਸਰਕਾਰ ਨੂੰ ਚਾਹੀਦਾ ਕੋਈ ਵਧੀਆ ਵੇ ਆਊਟ ਕੱਢਣ ਤਾਂ ਕਿ ਇਹਨਾਂ ਦਾ ਕੰਮ ਵੀ ਡਿਸਟਰਬ ਨਾ ਹੋਵੇ ਔਰ ਕਿਸੇ ਨੂੰ ਨੁਕਸਾਨ ਵੀ ਨਾ ਹੋਵੇ।
ਜਿਹੜਾ ਹੁਣ ਦਾ ਜਿਹੜਾ ਯੂਥ ਹੈ, ਤੁਸੀਂ ਉਹਨੂੰ ਕਿੱਦਾਂ ਦਾ ਮੈਸੇਜ ਦੇਣਾ ਚਾਹੋਗੇ ਕਿ ਜਿਹੜਾ ਯੂਥ ਹੈ ਉਹ ਆਪਣੇ ਵਪਾਰ 'ਚ ਕਿੱਦਾਂ ਕੰਮ ਕਰੇ ਜਾਂ ਬਾਹਰ ਜਾਣ ਤੋਂ ਰੁਕੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਬਾਹਰ ਦਾ ਇੱਕ ਟ੍ਰੈਂਡ ਆਇਆ ਸੀ, ਦੌਰ ਆਇਆ ਸੀਗਾ, ਬਾਹਰ ਦੁਨੀਆ ਬਹੁਤ ਜਾਣ ਲੱਗੀ ਸੀ, ਜਾ ਰਹੀ ਸੀ, ਬਟ ਹੁਣ ਕੁਝ ਟਾਈਮ ਤੋਂ ਬ੍ਰੇਕ ਲੱਗੀ ਹੈ। ਬਾਹਰ ਵੀ ਕੋਈ ਐ ਨਹੀਂ ਕਿ ਜਾ ਕੇ ਉੱਥੇ ਆਪਾਂ ਕਹੀਏ ਕਿ ਕੰਮ ਤੁਹਾਡੇ ਲਈ ਤਿਆਰ ਪਏ ਨੇ, ਜਾ ਕੇ ਤੁਸੀਂ ਕਾਰੋਬਾਰ ਕਰੋ। ਬਾਹਰ ਵੀ ਸੈਟਲ ਹੋਣਾ ਹੁਣ ਕੋਈ ਈਜ਼ੀ ਨਹੀਂ ਰਹਿ ਗਿਆ। ਬਹੁਤ ਪਰਿਵਾਰ ਇਹੋ ਜਿਹੇ ਨੇ, ਬਹੁਤ ਲੋਕ ਐਸੇ ਨੇ ਮੈਂ ਜਿਹਨਾਂ ਜਾਣਨਾ ਜਿਹੜੇ ਬਾਹਰ ਜਾ ਕੇ ਵਾਪਸ ਮੁੜੇ ਨੇ ਔਰ ਬਾਹਰ ਜਾ ਕੇ ਸੈਟਲ ਨਹੀਂ ਹੋ ਪਾਏ ਹੈਗੇ ਔਰ ਤਕਲੀਫ ਮੰਨਦੇ ਨੇ ਬਾਹਰ ਜਾ ਕੇ। ਕਈ ਬੰਦੇ ਇਹੋ ਜਿਹੇ ਜਿਹੜੇ ਆਪ ਨਹੀਂ, ਉਹ ਤਕਲੀਫ ਮੰਨਦੇ ਨੇ ਉੱਥੇ ਜਾ ਕੇ। ਤੇ ਇੱਕ ਦੌਰ ਆਇਆ ਸੀਗਾ, ਲੇਕਿਨ ਹੁਣ ਉਹ ਚੀਜ਼ ਵਾਪਸ ਆ ਰਹੀ ਹੈ ਤੇ ਲੋਕ ਇੱਥੇ ਸੈਟਲ ਹੋਣ ਦੀ ਕੋਸ਼ਿਸ਼ ਕਰ ਰਹੇ ਹੈਗੇ ਨੇ, ਤੇ ਉਮੀਦ ਹੈ ਕਿ ਹੋਰ ਬੈਟਰ ਵਾਲੇ ਪਾਸੇ ਹੋਏਗਾ।
ਸੋਨੀ ਜੀ, ਇੱਕ ਨਾ ਲਾਸਟ ਸਵਾਲ ਇਹ ਹੈ ਕਿ ਵਪਾਰ 'ਚ ਕਿੰਨਾ ਕੁ ਚੇਂਜ ਆਇਆ, ਕਿਉਂਕਿ ਕਿਹਾ ਜਾਂਦਾ ਹੈ ਕਿ ਲੁਧਿਆਣੇ ਦੇ ਵਪਾਰੀਆਂ ਤੇ ਬੜਾ ਟਰਸਟ ਕਰਦੀ ਹੈ ਪੂਰੀ ਦੁਨੀਆ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਟਰਸਟ ਅੱਜ ਵੀ ਲੁਧਿਆਣਾ ਨਾਲ ਬਿਜ਼ਨਸਮੈਨ ਨੇ ਕਾਇਮ ਰੱਖਿਆ?
ਪੂਰਾ ਰੱਖਿਆ ਜੀ। ਗੱਲ ਇਹ ਆ, ਕੋਈ ਟਰਸਟ ਇਸ ਕਰਕੇ ਵੀ ਲੁਧਿਆਣਾ ਉਧਾਰ ਵੇਚਦਾ ਮਾਲ ਸਾਰਾ, ਕੰਪਨੀ ਕੰਪਨੀ ਉਧਾਰ ਮਾਲ ਦਿੰਦਾ ਵਾ, ਇਹਦੇ ਟਰਸਟ ਰੱਖਣਾ ਹੀ ਪਏਗਾ। ਕੰਪਨੀਆਂ ਅਸੀਂ ਵੀ ਟਰਸਟ ਰੱਖਦੇ ਹਾਂ ਜੀ। ਕੰਪਨੀ ਦੇਖੋ, ਕਾਰਪੋਰੇਟ ਸੈਕਟਰ ਤਾਂ ਡੇ ਬਾਏ ਡੇ ਲੁਧਿਆਣੇ 'ਚ ਬਹੁਤ ਵੱਡਾ ਹੱਥ ਆ ਚੁੱਕਾ ਵਾ। ਕਾਰਪੋਰੇਟ ਸੈਕਟਰ ਦੀ ਪੇਮੈਂਟ ਬਹੁਤ ਅੱਛੀ ਹੈ ਜੀ। ਹਾਂ, ਦੇਖੋ, ਪ੍ਰੋਬਲਮ ਜ਼ਰੂਰ ਹੈਗੀ ਕਾਰਪੋਰੇਟ ਸੈਕਟਰ 'ਚ, ਪਰ ਦਿੱਕਤ ਇੰਨੀ ਪੇਮੈਂਟ ਦੀ ਕੋਈ ਦਿੱਕਤ ਨਹੀਂ ਗੀ। ਕੋਈ ਮੇਨ ਤਾਂ ਪੇਮੈਂਟ ਹੀ ਹੁੰਦੀ ਨਾ ਬਿਜ਼ਨਸ 'ਚ, ਪੇਮੈਂਟ ਟਾਈਮ ਸਿਰ ਆ ਜਾਏ, ਸਾਰੇ ਕੰਮ ਵਧੀਆ ਚੱਲਦੇ ਆ।
ਕਿਉਂਕਿ ਵਪਾਰ ਤਾਂ ਵਿਸ਼ਵਾਸ ਦੇ ਨਾਲ ਹੀ ਚੱਲ ਸਕਦਾ ਹੈ, ਤੇ ਲੁਧਿਆਣੇ ਨੇ ਵਿਸ਼ਵਾਸ ਬਣਾਇਆ ਪੂਰੇ ਦੇਸ਼, ਪੂਰੇ ਵਿਸ਼ਵ ਵਿੱਚ।
ਪੂਰਾ ਵਿਸ਼ਵਾਸ ਬਣਿਆ ਇਸ ਗੱਲ ਲਈ ਸਰ, ਤਾਂ ਹੀ ਸਰ ਇੰਨੇ ਆਰਡਰ ਆਉਂਦੇ, ਵਰਨਾ ਆਰਡਰ ਨਹੀਂ ਆਉਣਾ। ਵਿਸ਼ਵਾਸ ਨਾ ਹੋਵੇ ਤਾਂ ਆਰਡਰ ਨਹੀਂ ਆ ਸਕਦਾ। ਇੰਨੀ ਸਪਲਾਈ ਕਰਦਾ ਵਾ, ਅੱਜ ਬਹੁਤ ਵੱਡਾ ਦੇਣ ਹੈਗੀ ਸਰ ਇੰਡੀਆ 'ਚ।
ਜੀ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗਾਰਮੈਂਟਸ 'ਚ ਲੁਧਿਆਣੇ ਨੇ ਆਪਣਾ ਨਾਮ ਬਣਾਇਆ, ਕਿੱਦਾਂ ਵਿਸ਼ਵਾਸ ਬਣਾਇਆ ਤੇ ਕਿੱਦਾਂ ਵਿਸ਼ਵ ਵਿੱਚ ਆਪਣਾ ਪੂਰਾ ਦਬਦਬਾ ਖੜਾ ਕੀਤਾ। ਇਸੇ ਤਰ੍ਹਾਂ ਤੁਸੀਂ ਦੇਖਦੇ ਰਹੋ ਦਾ Summer News.